ਬਾਅਦ ਦੇ ਵਿੱਚ ਟਿੱਕੀ ਵਾਲਿਆਂ ਨਾਲ ਲੁੱਟ ਹੋਈ ਸੀ, ਉਹ ਕੀ ਮਾਮਲਾ ਉਹਦੇ ਬਾਰੇ ਸਰ?
ਇੱਕ 5 ਤਰੀਕ ਨੂੰ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਟਿੱਕੀ ਵਾਲਾ ਕੋਲ ਜਿਹੜੇ ਆ ਦੋ ਨੌਜਵਾਨ ਜਿਹੜੇ ਉਹ ਖੋਹ ਕਰ ਰਹੇ ਸੀਗੇ। ਉਹਦੇ ਕੋਲੋਂ ਪੈਸਿਆਂ ਦੀ ਕੋਈ ਖੋਹ ਨਹੀਂ ਹੋਈ ਸੀ, ਜਿਹਦਾ ਕਰਕੇ ਉਹਨੇ ਵੀ ਕੋਈ ਕੰਪਲੇਂਟ ਦਰਜ ਨਹੀਂ ਕਰਵਾਈ ਅਤੇ ਨਾ ਹੀ ਕੋਈ ਉਹ ਮਤਲਬ ਉਹਨੇ ਸਾਨੂੰ ਸਾਡੀ ਨੌਲੇਜ 'ਚ ਲਿਆਂਦਾ ਸੀਗਾ। ਅਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜੇ 5-6 ਜਣੇ ਨੇ ਆ, ਮੋਹਿਤ ਆ, ਪ੍ਰਣਾਮ ਆ, ਸਵਣ ਆ, ਰਾਜਵੀਰ ਆ, ਵਿਕਰਮ ਆ ਅਤੇ ਕਰਨ ਆ, ਇਹਨਾਂ ਨੇ ਹੋਰ ਵੀ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਫੋਨ ਦੀ ਜਿਹੜੀ ਉਹ ਸਨੈਚਿੰਗ ਕੀਤੀ ਸੀ, ਜਿਹਦੀ ਸਾਡੇ ਕੋਲ ਕੰਪਲੇਂਟ ਆਈ ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜਾ ਮੋਹਿਤ ਉਰਫ ਵੀਰੂ ਆ ਅਤੇ ਜਿਹੜਾ ਵਿਕਰਮਜੀਤ ਸਿੰਘ ਉਰਫ ਕਾਕਾ ਵਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਅਤੇ ਇਹਨਾਂ ਕੋਲੋਂ ਖੋਹਸ਼ੁਦਾ ਜਿਹੜੇ ਮੋਬਾਈਲ ਆ, ਦੋ ਮੋਬਾਈਲ ਜਿਹੜੇ ਉਹ ਬਰਾਮਦ ਕੀਤੇ ਆ। ਅਤੇ ਇਹਨਾਂ ਨੇ ਮਤਲਬ ਮੰਨਿਆ ਸਾਡੀ ਪੁੱਛਗਿੱਛ ਦੇ ਵਿੱਚ ਕਿ ਜਿਹੜੀ ਟਿੱਕੀਆਂ ਵਾਲੀ ਖੋਹ ਸੀ ਵੀ ਮੋਹਿਤ ਨੇ ਅਤੇ ਵਿਕਰਮ ਨੇ, ਅਸੀਂ ਦੋਵਾਂ ਨੇ ਉਹਦੇ ਕੋਲ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਦੀ ਜੇਬ 'ਚੋਂ ਸਾਨੂੰ ਕੋਈ ਪੈਸਾ ਜਿਹੜਾ ਬਰਾਮਦ ਨਹੀਂ ਹੋਇਆ ਸੀ।
ਸਰ, ਇਹਨਾਂ ਦੇ ਕੋਲ ਪਹਿਲਾਂ ਵੀ ਪਰਚਾ ਦਰਜ ਵਗੈਰਾ ਹੈਗਾ ਇਹਨਾਂ ਦਾ?
ਹਾਲੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹਦੇ ਵਿੱਚ ਆਪਾਂ ਵੇਖਾਂਗੇ ਵੀ ਮਤਲਬ ਇਹਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਜੀ?
ਬੈਕਗਰਾਉਂਡ ਇਹ ਨਸ਼ੇ ਕਰਨ ਦੇ ਆਦੀ ਆ ਅਤੇ ਇਸ ਤਰ੍ਹਾਂ ਛੋਟੀਆਂ ਮੋਟੀਆਂ ਜਿਹੜੀਆਂ ਵਾਰਦਾਤਾਂ ਚੋਰੀ ਕਰਕੇ ਅਤੇ ਆਪਣੇ ਨਸ਼ੇ ਦੀ ਪੂਰਤੀ ਕਰਦੇ ਆ।
ਅੱਛਾ ਜੀ।
ਸਰ, ਟੋਟਲ ਬੰਦੇ ਕਿੰਨੇ ਫੜੇ ਗਏ ਹੁਣ?
ਦੋ ਬੰਦੇ ਅਸੀਂ ਜਿਹੜੇ ਹੁਣ ਗ੍ਰਿਫਤਾਰ ਕਰ ਲਏ ਆ ਜੀ।
ਇਹਨਾਂ ਦਾ ਗਰੋਹ ਆ ਕੋਈ?
ਹਾਂ, ਇਹ 5-6 ਜਣੇ ਇਕੱਠੇ ਹੀ ਨਸ਼ਾ ਕਰਦੇ ਆ ਅਤੇ ਇਕੱਠੇ ਹੀ ਮਤਲਬ ਇਹ ਵਾਰਦਾਤਾਂ ਕਰਦੇ, ਛੋਟੀਆਂ ਛੋਟੀਆਂ ਵਾਰਦਾਤਾਂ ਚੋਰੀਆਂ ਕਰਦੇ, ਕਿਸੇ ਦਾ ਫੋਨ ਖੋਹ ਲਿਆ ਜਾਂ ਕਿਸੇ ਦਾ ਘਰੋਂ ਫੋਨ ਚੱਕ ਲਿਆ, ਇੰਝ ਦੀਆਂ ਵਾਰਦਾਤਾਂ ਕਰਦੇ ਆ।
ਕਿੰਨੀ ਕਿੰਨੀ ਉਮਰ ਦੇ ਹੈਗੇ ਆ?
ਸਰ, ਇਹਨਾਂ ਦੀ ਕਿੰਨੀ ਕੁ ਉਮਰ ਹੈ?
ਉਮਰ ਇਹਨਾਂ ਦੀ 20-22 ਸਾਲ ਦੇ ਕਰੀਬ ਹੈ ਜਿਹੜੇ ਆਪਾਂ ਅਰੈਸਟ ਕੀਤੇ, ਬਾਕੀ ਅਰੈਸਟ ਕਰਾਂਗੇ ਤੇ ਪਤਾ ਲੱਗਾਂਗੇ। ਸਾਡੇ ਮਾਨਯੋਗ ਸੀਪੀ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਜਿਹੜਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਕ੍ਰਾਈਮ ਆ ਉਹਨੂੰ ਟੋਲਰੇਟ ਨਹੀਂ ਕੀਤਾ ਜਾਊਗਾ।
ਇਹ ਕਿੱਥੋਂ ਦੇ ਰਹਿਣ ਵਾਲੇ, ਕਿੱਥੋਂ ਦੇ ਆ?
ਇਹ ਮੁਸਤਫਾਬਾਦ ਦੇ ਰਹਿਣ ਵਾਲੇ ਆ ਜੀ।
ਸਰ, ਇਹਨਾਂ ਦੇ ਪਰਿਵਾਰ ਦਾ ਕੀ ਬੈਕਗ੍ਰਾਉਂਡ, ਪੜ੍ਹੇ ਕਿੰਨਾ ਕੁ ਹੈਗੇ ਮੁੰਡੇ ਜੀ?
ਇਹ ਪੜ੍ਹੇ ਨਹੀਂ ਆ ਜੀ, ਕੋਈ 5, 5 7 ਪੜ੍ਹਿਆ, ਕੋਈ 8 ਪੜ੍ਹਿਆ ਵਾ, ਬਸ ਇੰਨੇ ਕੀ ਪੜ੍ਹੇ ਲਿਖੇ ਘੱਟ ਹੀ ਆ।
ਤੇ ਇਸ ਤੋਂ ਪਹਿਲਾਂ ਵੀ ਕੋਈ ਇਹਨਾਂ ਦੇ ਪਰਚੇ ਪੁਰਚੇ ਕੋਈ ਇੱਦਾਂ ਦੀ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ, ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਊਗਾ ਫਿਰ ਉਹਦੇ ਮੁਤਾਬਕ ਅਗਲੀ ਕਾਰਵਾਈ ਕੀਤੀ ਜਾਊਗੀ।
ਠੀਕ। ਸਰ, ਕਿੰਨੀ ਵਾਰਦਾਤਾਂ ਕੀਤੀਆਂ ਜੀ?
ਖੋਹ ਕੀਤੀ ਹੈ ਜੀ।
ਖੋਹ ਕੀਤੀਆਂ?
ਹਾਂਜੀ, ਫੋਨ ਦੇ ਖੋਹ ਕੀਤੀ।
ਸਰ, ਨਸ਼ੇ ਕਿੱਥੋਂ ਦੇ ਆਦੀ ਹੈ, ਨਸ਼ੇ ਕਿੱਥੋਂ ਵਗੈਰਾ ਕਰਦੇ, ਪਤਾ ਕੁਝ?
ਇਹ ਵੱਖ-ਵੱਖ ਜਗ੍ਹਾ ਤੋਂ ਲੈ ਕੇ ਆਉਂਦੇ, ਮਤਲਬ ਇਸ ਤਰੀਕੇ ਦੇ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਲੈ ਕੇ ਆਉਂਦੇ ਵੀ ਪਤਾ ਕਰਾਂਗੇ।
ਸਰ, ਕੋਈ ਇਹ ਪਤਾ ਲੱਗਿਆ ਵੀ ਚੋਰੀ ਕਰਕੇ ਮੋਬਾਈਲ ਵਗੈਰਾ ਖੋਹਦੇ ਜਿਹੜੇ ਅੱਗੇ ਕਿੱਥੇ ਵੇਚਦੇ ਆ?
ਨਹੀਂ, ਇਹਦੇ ਬਾਰੇ ਵੀ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਠੀਕ।
ਹੂੰ।